Sarbjit sangrurvi ਦੀ ਰਚਨਾ। ਪਿਆਰ ਰੰਗ ਵਿੱਚ ਜੋ ਰੰਗ ਕੇ ਸੀ ਲੰਘ ਗਿਆ, ਰੰਗ ਕੇ ਸੀ ਲੰਘ ਗਿਆ। ਆਇਆ ਸੀ ਕੋਲ ਮੇਰੇ, ਸੰਗ ਕੇ ਸੀ ਲੰਘ ਗਿਆ, ਸੰਗ ਕੇ ਸੀ ਲੰਘ ਗਿਆ। ਸ਼ਰਾਰਤ ਭਰੀ ਨਜ਼ਰਾਂ ਨਾਲ ਜੋ ਡੰਗ ਕੇ ਸੀ ਲੰਘ ਗਿਆ, ਸ਼ਰਾਰਤ ਭਰੀਆਂ ਨਜ਼ਰਾਂ ਨਾਲ ਜੋ ਡੰਗ ਕੇ ਸੀ ਲੰਘ ਗਿਆ। ਆਇਆ ਸੀ ਕੋਲ ਮੇਰੇ, ਸੰਗ ਕੇ ਸੀ ਲੰਘ ਗਿਆ, ਸੰਗ ਕੇ ਸੀ ਲੰਘ ਲਿਆ। ਦੂਰੋਂ ਹੀ ਉਸ ਨੂੰ ਮੈਂ ਦੋਸਤੋ ਲਿਆ ਪਛਾਣ ਸੀ, ਨਾਂ ਤੋਂ ਉਸਦੇ ਅਣਜਾਣ ਸੀ, ਪਰ ਪੱਕੀ ਰੱਖੀ ਪਹਿਚਾਣ ਸੀ। ਪਿਆਰ ਰੰਗ ਵਿੱਚ ਜੋ ਰੰਗ ਕੇ ਸੀ ਲੰਘ ਗਿਆ, ਰੰਗ ਕੇ ਸੀ ਲੰਘ ਗਿਆ। ਆਇਆ ਸੀ ਕੋਲ ਮੇਰੇ।